ਮਨਜੀਤ ਨੂੰ ਕਾਕੇ ਦੀ ਗੱਲ ਸੁਣ ਥੋੜ੍ਹਾ ਹੌਸਲਾ ਜਿਹਾ ਮਿਲ ਜਾਂਦਾ ਏ। ਉਹ ਸੋਚਦਾ ਕਿ ਇਹਨਾਂ ਦੇ ਪਰਿਵਾਰ ਦੀ ਗੱਲ ਮੇਰੇ ਮਾਪੇ ਜ਼ਰੂਰ ਮੰਨ ਜਾਣਗੇ। ਇੱਦਾਂ ਗੱਲਾਂ ਕਰਦੇ ਕਰਦੇ ਉਹ ਸ਼ਹਿਰ ਪਹੁੰਚ ਜਾਂਦੇ ਹਨ ਤੇ ਸ਼ਹਿਰ ਵਿੱਚ ਥੋੜ੍ਹਾ ਕੁਝ ਖਾ ਪੀ ਕੇ ਉਹ ਇੱਕ ਕਾਰ ਪਾਰਕ ਵਿੱਚ ਚਲੇ ਜਾਂਦੇ ਹਨ। ਉੱਥੇ ਥੋੜ੍ਹਾ ਬਹੁਤ ਘੁੰਮਣ ਲੱਗਦੇ ਹਨ ਤਾਂ ਅਚਾਨਕ ਮਨਜੀਤ ਨੂੰ ਚੇਤੇ ਆਉਂਦਾ ਹੈ ਕਿ ਕਾਕਾ ਵੀ ਕੋਈ ਗੱਲ ਕਰਨੀ ਚਾਹੁੰਦਾ ਸੀ, ਉਸਨੇ ਤੇ ਫੋਨ 'ਤੇ ਮੈਨੂੰ ਦੱਸਿਆ ਸੀ, ਮੈਂ ਤਾਂ ਉਹ ਭੁੱਲ ਹੀ ਗਿਆ। ਤਾਂ ਉਹ ਕਾਕੇ ਨੂੰ ਪੁੱਛਦਾ ਏ ਕਿ ਕਾਕੇ, ਤੂੰ ਕੋਈ ਗੱਲ ਕਰਨੀ ਸੀ ਮੇਰੇ ਨਾਲ, ਕੀ ਗੱਲ ਹੈ? ਤਾਂ ਕਾਕਾ ਕਹਿੰਦਾ ਏ, ਹਾਂ ਮਨਜੀਤ, ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ ਇੱਕ। ਕੋਈ ਖਾਲੀ ਜਿਹੀ ਜਗ੍ਹਾ ਵੇਖ ਕੇ ਬੈਠਦੇ ਹਾਂ, ਫਿਰ ਕਰਦੇ ਹਾਂ ਉਹ ਗੱਲ। ਇੱਕ ਪਾਸੇ ਜਿਹੇ ਹੋ ਕੇ ਦੋਵੇਂ ਬੈਠ ਜਾਂਦੇ ਹਨ। ਤਾਂ ਕਾਕਾ ਮਨਜੀਤ ਵੱਲ ਵੇਖ ਕੇ ਕਹਿੰਦਾ ਏ ਕਿ ਮਨਜੀਤ, ਤੈਨੂੰ ਯਾਦ ਹੈ ਬਚਪਨ ਵਿੱਚ ਰਾਣੋ ਚਾਚੀ ਕੇ ਘਰ ਇੱਕ ਕੁੜੀ ਆਉਂਦੀ ਹੁੰਦੀ ਸੀ, ਹਰਮਨ ਨਾਮ ਦੀ, ਆਪਾਂ ਉਹਦੇ ਨਾਲ ਰਲ ਕੇ ਸਾਰੇ ਖੇਡਦੇ ਹੁੰਦੇ ਸੀ। ਤਾਂ ਮਨਜੀਤ ਕਹਿੰਦਾ, ਹਾਂ ਹਾਂ ਮੈਨੂੰ ਯਾਦ ਹੈ, ਉਹੀ ਕੁੜੀ ਜੋ ਕੈਨੇਡਾ ਤੋਂ ਹੈ, ਰਾਣੋ ਮਾਮੀ ਦੀ ਭੈਣ ਦੀ ਕੁੜੀ ਹੈ। ਹਾਂ ਉਹੀ, ਕਾਕਾ ਕਹਿੰਦਾ। ਤਾਂ ਮਨਜੀਤ ਪੁੱਛਦਾ, ਕੀ ਹੋਇਆ ਉਹਨੂੰ? ਕਾਕਾ ਕਹਿੰਦਾ, ਹੋਇਆ ਤਾਂ ਕੁਛ ਨਹੀਂ, ਤੈਨੂੰ ਸੱਚ ਦੱਸਾਂ ਮੈਨੂੰ ਉਹ ਕੁੜੀ ਬਹੁਤ ਚੰਗੀ ਲੱਗਦੀ ਹੈ। ਮੈਂ ਕੱਲ੍ਹ ਜਦੋਂ ਖੇਤ ਗਿਆ ਸੀ ਤਾਂ ਉੱਥੇ ਬਾਪੂ ਹੋਰੀਂ ਬੈਠੇ ਦਾਰੂ ਪੀ ਰਹੇ ਸੀ ਤੇ ਕੈਲਾ ਚਾਚਾ ਬਾਪੂ ਹੋਰਾਂ ਨੂੰ ਦੱਸ ਰਿਹਾ ਸੀ ਕਿ ਉਹ ਮੇਰਾ ਤੇ ਹਰਮਨ ਦਾ ਰਿਸ਼ਤਾ ਕਰਨਾ ਚਾਹੁੰਦੇ ਹਨ। ਮੈਂ ਇਹ ਗੱਲ ਸੁਣ ਬਹੁਤ ਖੁਸ਼ ਹੋਇਆ। ਤਾਂ ਮਨਜੀਤ ਕਹਿੰਦਾ, ਫਿਰ ਇਹ ਤਾਂ ਖੁਸ਼ੀ ਵਾਲੀ ਗੱਲ ਹੈ, ਜਿਸ ਨੂੰ ਪਸੰਦ ਕਰਦੇ ਹੋਈਏ ਉਸੇ ਨਾਲ ਵਿਆਹ ਹੋ ਜਾਵੇ। ਹਾਂ ਮਨਜੀਤ, ਮੈਂ ਵੀ ਬਹੁਤ ਖੁਸ਼ ਹੋਇਆ ਸੀ ਉਸ ਟਾਈਮ, ਪਰ ਮੈਂ ਫਿਰ ਘਰ ਆ ਕੇ ਰਾਣੋ ਚਾਚੀ ਵੱਲ ਚਲਾ ਗਿਆ ਸੀ ਕਿ ਚਾਚੀ ਨੂੰ ਕਹਾਂ ਕਿ ਮੇਰਾ ਵੀ ਦਿਲ ਕਰਦਾ ਹੈ ਹਰਮਨ ਨਾਲ ਵਿਆਹ ਕਰਾਉਣ ਲਈ ਤੇ ਉਹ ਮੇਰੀ ਕਿਸੇ ਤਰ੍ਹਾਂ ਗੱਲ ਕਰਾ ਕਿਸੇ ਤਰ੍ਹਾਂ ਕਰਕੇ ਜਿਵੇਂ ਮਰਜ਼ੀ ਇੱਕ ਵਾਰ ਹਰਮਨ ਨਾਲ ਗੱਲ ਕਰਵਾ ਦੇਵੇ। ਪਰ ਉੱਥੇ ਤਾਂ ਚਾਚੀ ਨੇ ਮੇਰਾ ਦਿਲ ਹੀ ਤੋੜ ਦਿੱਤਾ। ਇਹੋ ਜਿਹਾ ਕੀ ਕਹਿ ਦਿੱਤਾ ਤੈਨੂੰ ਰਾਣੋ ਮਾਮੀ ਨੇ? ਮਨਜੀਤ, ਉਹ ਕਹਿੰਦੀ ਕਿ ਹਰਮਨ ਦੇ ਘਰ ਦੇ ਤੇ ਹਰਮਨ ਤਾਂ ਇਹੋ ਚਾਹੁੰਦੀ ਹੈ ਕਿ ਉਹ ਤਾਂ ਬਾਹਰ ਦੇ ਹੀ ਕਿਸੇ ਮੁੰਡੇ ਨਾਲ ਵਿਆਹ ਕਰਵਾਵੇਗੀ, ਇੱਧਰ ਨਹੀਂ ਆਉਣਾ ਚਾਹੁੰਦੀ ਉਹ। ਯਾਰ ਮੈਂ ਬਹੁਤ ਪਰੇਸ਼ਾਨ ਹਾਂ, ਕੁਝ ਵੀ ਸਮਝ ਨਹੀਂ ਆ ਰਿਹਾ ਕਿ ਕੀ ਕਰਾਂ, ਇਹੋ ਜਿਹਾ ਕੀ ਕਿ ਮੇਰਾ ਤੇ ਹਰਮਨ ਦਾ ਰਿਸ਼ਤਾ ਹੋ ਜਾਵੇ। ਯਾਰ ਇਹਦੇ ਵਿੱਚ ਕੀ ਦਿੱਕਤ, ਫਿਰ ਤੂੰ ਵੀ ਦੁਬਾਰਾ ਵਾਪਸ ਚਲਾ ਜਾਵੀਂ ਤੇ ਉੱਥੇ ਹੀ ਰਹਿ ਲਵੀਂ, ਫਿਰ ਤਾਂ ਕੋਈ ਪਰੇਸ਼ਾਨੀ ਨਹੀਂ ਹੋਣੀ ਨਾ ਉਹਨਾਂ ਨੂੰ। ਮਨਜੀਤ ਇਹ ਗੱਲ ਕਾਕੇ ਨੂੰ ਕਹਿੰਦਾ, ਪਰ ਕਾਕਾ ਕਹਿੰਦਾ, ਤੈਨੂੰ ਪਤਾ ਤਾਂ ਹੈ ਮਨਜੀਤ ਯਾਰ, ਮੇਰਾ ਦਿਲ ਨਹੀਂ ਕਰਦਾ ਹੁਣ ਬੇਬੇ ਬਾਪੂ ਤੋਂ ਦੂਰ ਰਹਿਣ ਲਈ, ਨਾਲੇ ਇੱਥੇ ਹੀ ਹੁਣ ਕੋਈ ਕੰਮਕਾਰ ਕਰਾਂਗੇ, ਖੇਤੀਬਾੜੀ ਨੂੰ ਸੰਭਾਲਾਂਗੇ ਆਪਣੀ। ਸੰਧੂ ਜਾਗਰ ਤੇ ਕੈਲੇ ਵਰਗਿਆਂ ਨਾਲ ਰਲ ਕੇ ਪਾਰਟੀ ਦੇ ਬਾਰੇ 'ਚ ਗੱਲਾਂ ਕਰਦੇ ਪਏ ਸੀ ਕਿ ਕਈ ਸਮਾਨ ਦੀ ਲੋੜ ਹੈ, ਜਲਦੀ ਤੋਂ ਜਲਦੀ ਸਾਰੇ ਪ੍ਰਬੰਧ ਕਰਕੇ ਜੋ ਜੋ ਲੋੜ ਹੈ ਲੈ ਆਈਏ ਤੇ ਐਤਵਾਰ ਵਾਲੇ ਦਿਨ ਪਾਰਟੀ ਦਾ ਰੱਖ ਲਿਆ।
ਜਾਵੇ ਤੇ ਜੋ ਸਮਾਨ ਦੀ ਲੋੜ ਜਾਗਰ ਨੂੰ ਸੀ ਉਸ ਤੋਂ ਲਿਖਵਾਇਆ ਗਿਆ ਤੇ ਜੈਲੇ ਨੂੰ ਬੁਲਾ ਕੇ ਸਾਰਾ ਸਮਾਨ ਲਿਆਉਣ ਲਈ ਡਿਊਟੀ ਲਗਾਈ ਗਈ। ਨਿੱਕੀ ਤਾਂ ਆਪਣੀਆਂ ਕੁਝ ਸਹੇਲੀਆਂ ਨੂੰ ਵੀ ਸੱਦਾ ਦੇ ਰਹੀ ਸੀ। ਉਸ ਦੀ ਇੱਕ ਖਾਸ ਸਹੇਲੀ ਸੀ ਪ੍ਰੀਤੀ, ਜੋ ਉਹਦੇ ਨਾਲ ਹੋਸਟਲ ਵਿੱਚ ਰਹਿੰਦੀ ਸੀ। ਉਹ ਵੀ ਹੁਣ ਡਾਕਟਰ ਬਣ ਚੁੱਕੀ ਸੀ ਤੇ ਨਾਲ ਦੇ ਹੀ ਪਿੰਡ ਹੋਣ ਕਰਕੇ ਅਕਸਰ ਮਿਲਦੀਆਂ ਵੀ ਰਹਿੰਦੀਆਂ ਸਨ। ਸੰਦੀਪ ਵੀ ਭਾਨੋ ਤੇ ਰਾਣੋ ਵਰਗੀਆਂ ਨੂੰ ਨਾਲ ਲਗਾ ਕੇ ਘਰ ਦੀ ਸਫਾਈ ਸਫੂਈ 'ਚ ਰੁੱਝੀਆਂ ਹੋਈਆਂ ਸੀ। ਉੱਧਰ ਭਾਨੋ ਨੇ ਆਪਣਾ ਘਰ ਵੀ ਵਧੀਆ ਸਵਾਰ ਕੇ ਰੱਖ ਲਿਆ ਸੀ ਤੇ ਆਪਣੇ ਸਹੁਰਿਆਂ ਦੇ ਪਿੰਡੋਂ ਵੀ ਸਾਰੇ ਰਿਸ਼ਤੇਦਾਰਾਂ ਨੂੰ ਸੱਦਾ ਭੇਜ ਦਿੱਤਾ ਸੀ। ਸਾਰਾ ਪਿੰਡ ਬਸ ਹੁਣ ਉਸ ਦਿਨ ਦੀ ਉਡੀਕ ਕਰਦਾ ਪਿਆ ਸੀ ਕਿ ਕਦੋਂ ਉਹ ਪਾਰਟੀ ਵਾਲਾ ਦਿਨ ਆਵੇ ਤੇ ਸਾਰਾ ਪਿੰਡ ਰਲ ਕੇ ਖੁਸ਼ੀਆਂ ਮਨਾਵੇ। ਮਨਜੀਤ ਦੀ ਗੱਲ ਨਾਲ ਕਾਕੇ ਨੂੰ ਕੋਈ ਬਹੁਤਾ ਪ੍ਰਭਾਵ ਨਾ ਪਿਆ ਤਾਂ ਮਨਜੀਤ ਨੇ ਇੱਕ ਹੋਰ ਗੱਲ ਕਰਦੇ ਨੇ ਕਿਹਾ ਕਿ ਵੇਖ ਕਾਕੇ, ਇੱਕ ਗੱਲ ਹੋਰ ਹੋ ਸਕਦੀ ਤੇਰੀ ਪਰੇਸ਼ਾਨੀ ਦਾ। ਤਾਂ ਕਾਕਾ ਕਹਿੰਦਾ, ਬੋਲ ਜਲਦੀ ਦੱਸ ਕੀ ਹੱਲ ਆ? ਹੱਲ ਇਹ ਆ ਵੀ ਕਿਸੇ ਵੀ ਤਰੀਕੇ ਹਰਮਨ ਨਾਲ ਰਾਬਤਾ ਕਰਨ ਦੀ ਸੋਚ ਲੈ, ਜੇ ਹੋ ਸਕਦੀ ਤਾਂ ਕਿਸੇ ਨਾ ਕਿਸੇ ਬਹਾਨੇ ਇੱਕ ਵਾਰੀ ਹਰਮਨ ਦਾ ਫੋਨ ਨੰਬਰ ਪਤਾ ਕਰ, ਫਿਰ ਆਪ ਹੀ ਉਸ ਨਾਲ ਗੱਲ ਕਰਕੇ ਵੇਖ ਲਵਾਂਗੇ, ਨਾਲੇ ਪਤਾ ਲੱਗ ਜੂ ਉਹਦੇ ਮਨ 'ਚ ਕੀ ਆ, ਉਹ ਕਦੇ ਤੈਨੂੰ ਭੁੱਲ ਤਾਂ ਨਹੀਂ ਗਈ। ਕਾਕੇ ਨੂੰ ਮਨਜੀਤ ਦੀ ਇਸ ਗੱਲ ਨਾਲ ਥੋੜ੍ਹਾ ਧਰਵਾਸ ਤਾਂ ਮਿਲਿਆ। ਉਹਨਾਂ ਨੂੰ ਆਇਆਂ ਹੁਣ ਬਹੁਤ ਸਮਾਂ ਹੋ ਚੱਲਿਆ ਸੀ ਤਾਂ ਉਹ ਉੱਠ ਕੇ ਪਿੰਡ ਵੱਲ ਨੂੰ ਚੱਲ ਪਏ। ਕਾਕਾ ਭਾਵੇਂ ਮਨਜੀਤ ਦੀ ਗੱਲ ਸੁਣ ਥੋੜ੍ਹਾ ਰਾਹਤ ਮਹਿਸੂਸ ਕਰ ਰਿਹਾ ਸੀ, ਪਰ ਉਹ ਸੋਚ ਵੀ ਰਿਹਾ ਸੀ ਕਿ ਹਰਮਨ ਦਾ ਨੰਬਰ ਕਿਵੇਂ ਤੇ ਕਿਸ ਨੂੰ ਕਹਿ ਕੇ ਪਤਾ ਕਰਿਆ ਜਾਵੇ। ਇਸੇ ਕਸ਼ਮਕਸ਼ 'ਚ ਉਹ ਪਿੰਡ ਆ ਜਾਂਦੇ ਨੇ। ਮਨਜੀਤ ਨੂੰ ਘਰ ਉਤਾਰ ਕਾਕਾ ਆਪਣੇ ਘਰ ਜਾਂਦਾ ਤੇ ਸਿੱਧਾ ਆਪਣੇ ਕਮਰੇ 'ਚ ਚਲਾ ਜਾਂਦਾ ਏ। ਕਾਕੇ ਨੂੰ ਗੱਲ ਤਾਂ ਮਨਜੀਤ ਦੀ ਜੱਚ ਗਈ ਸੀ ਕਿ ਹਰਮਨ ਦਾ ਨੰਬਰ ਲੈ ਕੇ ਉਸੇ ਤੱਕ ਪਹੁੰਚ ਕੀਤੀ ਜਾਵੇ, ਪਰ ਸਮਝ ਨਹੀਂ ਸੀ ਆ ਰਹੀ ਕਿ ਹਰਮਨ ਦਾ ਨੰਬਰ ਲਵੇ ਤਾਂ ਲਵੇ ਕਿੱਥੋਂ। ਜੇ ਉਹ ਆਪ ਰਾਣੋ ਚਾਚੀ ਕੋਲ ਨੰਬਰ ਲੈਣ ਗਿਆ ਤਾਂ ਚਾਚੀ ਨੇ ਬਹੁਤ ਸਵਾਲ ਕਰਨੇ। ਸੰਧੂ ਸੰਦੀਪ ਨੂੰ ਕਾਕੇ ਬਾਰੇ ਪੁੱਛਦਾ ਹੈ ਕਿ ਇਹ ਕਿੱਧਰ ਰਹਿੰਦਾ ਅੱਜ ਕੱਲ੍ਹ, ਜਦੋਂ ਦਾ ਆਇਆ ਮੇਰੇ ਕੋਲ ਤਾਂ ਦੋ ਘੜੀਆਂ ਬੈਠਾ ਵੀ ਨਹੀਂ। ਤਾਂ ਸੰਦੀਪ ਦੱਸਦੀ ਹੈ ਕਿ ਮੈਂ ਵੀ ਵੇਖ ਰਹੀ ਹਾਂ, ਦੋ ਕੁ ਦਿਨਾਂ ਦਾ ਕਦੇ ਬਾਹਲਾ ਖੁਸ਼ ਹੁੰਦਾ ਹੈ ਤੇ ਕਦੇ ਜਮਾਂ ਹੀ ਉਦਾਸ ਹੋ ਉਦਾਸ ਜਿਹਾ ਹੋਇਆ ਫਿਰਦਾ ਰਹਿੰਦਾ ਏ। ਕਦੇ ਆਪਾਂ ਇਹਨੂੰ ਵਾਪਸ ਬੁਲਾ ਕੇ ਧੱਕਾ ਤਾਂ ਨਹੀਂ ਕਰ ਰਹੇ ਇਹਦੇ ਨਾਲ? ਇੱਕ ਵਾਰੀ ਗੱਲ ਤਾਂ ਕਰਕੇ ਵੇਖੀਏ, ਕੀ ਪਤਾ ਆਪਣੀ ਖੁਸ਼ੀ ਲਈ ਵਾਪਸ ਆ ਗਿਆ ਹੋਵੇ ਤੇ ਹੁਣ ਇਹਦਾ ਮਨ ਨਹੀਂ ਲੱਗਦਾ ਹੋਵੇ ਇੱਥੇ। ਸੰਧੂ ਕਹਿੰਦਾ, ਗੱਲ ਤਾਂ ਤੂੰ ਠੀਕ ਕਹਿ ਰਹੀ ਐਂ, ਕਰਦੇ ਆਂ ਗੱਲ ਇਹਦੇ ਨਾਲ ਬੈਠ ਕੇ। ਮੈਂ ਆਪਦੇ ਪੁੱਤਰ ਨਾਲ ਕੋਈ ਜ਼ਬਰਦਸਤੀ ਨਹੀਂ ਕਰਨਾ ਚਾਹੁੰਦਾ, ਉਹਦੀ ਜ਼ਿੰਦਗੀ ਆ, ਉਹ ਆਪਣੇ ਹਿਸਾਬ ਨਾਲ ਜਿਵੇਂ ਚਾਹੇ ਜੀ ਸਕਦਾ ਏ। ਮਨਜੀਤ ਨੂੰ ਰੋਟੀ ਖਵਾ ਰਾਤ ਵੇਲੇ ਉਹਦੇ ਬੇਬੇ ਤੇ ਬਾਪੂ ਉਹਦੇ ਕੋਲ ਕਮਰੇ 'ਚ ਜਾ ਕੇ ਬੈਠਦੇ ਹੋਏ ਕਹਿੰਦੇ ਨੇ, ਕੀ ਗੱਲ ਪੁੱਤਰ, ਤੂੰ ਸਾਡੇ ਕੋਲ ਵੀ ਦੋ ਘੜੀਆਂ ਬੈਠ ਜਾਇਆ ਕਰ, ਕੋਈ ਗੱਲਬਾਤ ਕਰਿਆ ਕਰ। ਦਲੀਪਾ ਮਨਜੀਤ ਨੂੰ ਕਹਿੰਦਾ ਕਿ ਪੁੱਤਰ, ਤੇਰੀ ਬੇਬੇ ਦੱਸਦੀ ਸੀ ਕਿ ਤੂੰ ਆਪਣੇ ਪਿੰਡ ਜਾਣਾ ਚਾਹੁੰਦਾ ਏਂ, ਇੱਥੇ ਤੇਰਾ ਹੁਣ ਮਨ ਨਹੀਂ ਲੱਗਦਾ। ਕੀ ਗੱਲ, ਕੋਈ ਗੱਲ ਹੋਈ ਹੈ ਇੱਥੇ ਕਿਸੇ ਨਾਲ?
ਤਾਂ ਮਨਜੀਤ ਕਹਿੰਦਾ, ਨਹੀਂ ਬਾਪੂ, ਗੱਲ ਤਾਂ ਕੋਈ ਨਹੀਂ, ਬਸ ਮੈਂ ਚਾਹੁੰਦਾ ਹਾਂ ਕਿ ਬਹੁਤ ਸਾਲ ਕੱਢ ਲਏ ਆਪਾਂ ਹੁਣ ਇੱਥੇ, ਹੋਰ ਨਹੀਂ ਰਹਿਣਾ, ਆਪਾਂ ਆਪਣੇ ਪਿੰਡ ਤੇ ਘਰੇ ਵਾਪਸ ਚੱਲਦੇ ਹਾਂ। ਉੱਥੇ ਮੈਂ ਜੋ ਪੈਸੇ ਕਮਾ ਕੇ ਲਿਆਇਆ ਉਹਦੇ ਵਿੱਚੋਂ ਚੰਗੀ ਤੇ ਸੋਹਣੀ ਕੋਠੀ ਪਾ ਕੇ ਰਹਾਂਗੇ ਉੱਥੇ ਤੇ ਆਪਣਾ ਖੇਤੀਬਾੜੀ ਦਾ ਕੰਮ ਸੰਭਾਲਾਂਗੇ। ਦਲੀਪਾ ਕਹਿੰਦਾ, ਪੁੱਤਰ ਮੇਰਾ ਵੀ ਬਹੁਤ ਮਨ ਕਰਦਾ ਏ ਕਿ ਹੁਣ ਵਾਪਸ ਪਿੰਡ ਨੂੰ ਚੱਲੀਏ। ਮੈਂ ਤਾਂ ਤੇਰੇ ਕਰਕੇ ਹੀ ਚੁੱਪ ਸੀ, ਪਰ ਤੂੰ ਮੇਰੇ ਦਿਲ ਦੀ ਗੱਲ ਕਰ ਦਿੱਤੀ। ਅਸੀਂ ਜਲਦੀ ਹੀ ਚਲੇ ਜਾਵਾਂਗੇ ਹੁਣ ਇੱਥੇ। ਤੇ ਇਹ ਗੱਲ ਕਹਿ ਦਲੀਪਾ ਭਾਨੋ ਵੱਲ ਵੇਖਦਾ ਏ ਤਾਂ ਭਾਨੋ ਵੀ ਹਾਮੀ ਭਰ ਦਿੰਦੀ ਹੈ ਜਾਣ ਦੀ। ਤਾਂ ਤਿੰਨੋਂ ਬਹੁਤ ਖੁਸ਼ ਹੁੰਦੇ ਹਨ ਤੇ ਮਨਜੀਤ ਆਪਣੇ ਬੇਬੇ ਬਾਪੂ ਨੂੰ ਜੱਫੀ ਪਾ ਲੈਂਦਾ ਏ। ਅਗਲੇ ਦਿਨ ਕਾਕਾ ਜਦੋਂ ਬਾਹਰ ਜਾਣ ਲੱਗਦਾ ਤਾਂ ਸੰਧੂ ਕਾਕੇ ਨੂੰ ਆਵਾਜ਼ ਮਾਰ ਬੁਲਾ ਲੈਂਦਾ ਏ ਤਾਂ ਕਹਿਣ ਲੱਗਾ, ਕੀ ਗਾਈ ਕੀ ਗੱਲ ਬਾਈ, ਜਿੱਦਣ ਦਾ ਆਇਆ ਏ ਪਿਓ ਲਈ ਟਾਈਮ ਹੈ ਨਹੀਂ ਤੇਰੇ ਕੋਲ? ਚੱਲ ਅੱਜ ਆਪਾਂ ਖੇਤ ਚੱਲਦੇ ਹਾਂ ਦੋਵੇਂ। ਤਾਂ ਕਾਕਾ ਚੱਲਦਾ ਹੋਇਆ ਕਹਿੰਦਾ ਏ ਕਿ ਬਾਪੂ, ਮੈਂ ਮਨਜੀਤ ਵੱਲ ਜਾਣਾ, ਫਿਰ ਚੱਲਾਂਗੇ। ਤਾਂ ਸੰਧੂ ਕਹਿੰਦਾ, ਇਹ ਕੀ ਗੱਲ ਹੋਈ, ਚੱਲ ਮਨਜੀਤ ਨੂੰ ਵੀ ਨਾਲ ਲੈ ਚੱਲਦੇ ਹਾਂ। ਤਾਂ ਕਾਕਾ ਆਪਣੇ ਆਪ ਨੂੰ ਫਸਿਆ ਹੋਇਆ ਸਮਝ ਬਾਪੂ ਨਾਲ ਖੇਤ ਜਾਣ ਲਈ ਤਿਆਰ ਹੋ ਜਾਂਦਾ ਏ। ਖੇਤ ਪੁੱਜ ਪਹਿਲਾਂ ਤਾਂ ਸੰਧੂ ਕਾਕੇ ਨਾਲ ਬਾਹਰ ਦੀਆਂ ਗੱਲਾਂ ਕਰਦਾ ਰਹਿੰਦਾ ਕਿ ਕਿਵੇਂ ਹੈ ਉਹ ਦੇਸ਼, ਕੁਛ ਚੰਗਾ ਉੱਧਰ ਤੇ ਇੱਧਰ ਨਾਲੋਂ ਕਿਵੇਂ ਆ। ਫਿਰ ਅਸਲੀ ਗੱਲ ਪੁੱਛਦਾ ਹੋਇਆ ਕਹਿੰਦਾ ਏ, ਪੁੱਤਰ ਤੇਰੀ ਬੇਬੇ ਦੱਸਦੀ ਸੀ ਕਿ ਤੂੰ ਕੁਝ ਦਿਨਾਂ ਤੋਂ ਪਰੇਸ਼ਾਨ ਜਿਹਾ ਲੱਗਦਾ ਏ, ਕੀ ਗੱਲ ਹੈ ਦੱਸ ਮੈਨੂੰ। ਤਾਂ ਕਾਕਾ ਕਹਿੰਦਾ, ਨਹੀਂ ਬਾਪੂ ਕੋਈ ਗੱਲ ਨਹੀਂ, ਐਵੇਂ ਐਵੇਂ ਹੀ ਲੱਗਦਾ ਹੋਣਾ ਬੇਬੇ ਨੂੰ। ਨਹੀਂ ਪੁੱਤਰ, ਅਸੀਂ ਤੇਰੇ ਮਾਂ-ਬਾਪ ਹਾਂ, ਤੇਰਾ ਚਿਹਰਾ ਦੇਖ ਕੇ ਦੱਸ ਸਕਦੇ ਹਾਂ ਕਿ ਤੂੰ ਖੁਸ਼ ਹੈ ਜਾਂ ਦੁਖੀ। ਯਾਰ ਨਾਲੇ ਮੈਨੂੰ ਆਪਣਾ ਪਿਓ ਨਾ ਸਮਝ, ਯਾਰ ਦੋਸਤ ਸਮਝ, ਐਵੇਂ ਨਾ ਸੰਗੀ ਜਾ, ਗੱਲ ਦੱਸ ਕੀ ਹੈ? ਜੇ ਕੋਈ ਕੁੜੀ ਦਾ ਚੱਕਰ ਹੈ ਤਾਂ ਉਹ ਵੀ ਦੱਸ ਦੇ, ਮੈਂ ਨਾਲ ਖੜ੍ਹਾਂ ਤੇਰੇ ਯਾਰ। ਕਾਕਾ ਇਹ ਗੱਲ ਸੁਣ ਪਹਿਲਾਂ ਤਾਂ ਹੈਰਾਨ ਜਿਹਾ ਹੁੰਦਾ ਕਿ ਬਾਪੂ ਕੀ ਕਹਿ ਰਿਹਾ, ਫਿਰ ਸੋਚਦਾ ਕਿ ਬਾਪੂ ਨਾਲ ਹੀ ਨਾ ਗੱਲ ਕਰ ਲਵਾਂ, ਕੀ ਪਤਾ ਬਾਪੂ ਕੈਲੇ ਚਾਚੇ ਨਾਲ ਗੱਲ ਕਰਕੇ ਮਨਾ ਮਨਾ ਹੀ ਲਵੇ ਉਹਨਾਂ ਨੂੰ। ਪਰ ਫਿਰ ਤੱਕਦਾ ਹੋਇਆ ਚੁੱਪ ਹੀ ਰਹਿੰਦਾ ਹੈ ਤੇ ਕੋਈ ਵੀ ਗੱਲ ਨਹੀਂ ਕਰਦਾ ਇਸ ਤਰ੍ਹਾਂ ਦੀ, ਆਪ ਹੀ ਬਾਪੂ ਨੂੰ ਟਾਲ ਦਿੰਦਾ ਏ। ਤੇ ਫਿਰ ਉਹਨੂੰ ਮਨਜੀਤ ਵਾਲੀ ਗੱਲ ਉਹਦੀ ਤੇ ਉਹ ਕਹਿੰਦਾ ਹੈ, ਮਨਜੀਤ ਵਾਲੀ ਗੱਲ ਯਾਦ ਆਉਂਦੀ ਹੈ ਤੇ ਉਹ ਕਹਿੰਦਾ ਹੈ ਕਿ ਬਾਪੂ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ ਮਨਜੀਤ ਬਾਰੇ। ਤਾਂ ਉਹ ਸੰਧੂ ਕਹਿੰਦਾ, ਹਾਂ ਦੱਸ ਪੁੱਤ, ਕੀ ਗੱਲ, ਕੋਈ ਤਕਲੀਫ ਤਾਂ ਨਹੀਂ ਉਹਨਾਂ ਨੂੰ ਘਰ ਵਿੱਚ? ਤਾਂ ਕਾਕਾ ਕਹਿੰਦਾ, ਨਹੀਂ। ਕਿ ਬਾਪੂ ਉਹਨਾਂ ਮਨਜੀਤ ਕਹਿੰਦਾ ਕਿ ਹੁਣ ਮੇਰਾ ਇਸ ਪਿੰਡ ਵਿੱਚ ਜੀਅ ਨਹੀਂ ਲੱਗਦਾ ਤੇ ਮੈਂ ਆਪਣੇ ਪਿੰਡ ਵਾਪਸ ਜਾ ਕੇ ਆਪਣਾ ਘਰ ਬਣਾ ਕੇ ਉੱਥੇ ਹੀ ਰਹਿ ਕੇ ਕੰਮ ਕਰਨਾ ਚਾਹੁੰਦਾ ਹਾਂ। ਸੰਧੂ ਗੱਲ ਸੁਣ ਥੋੜ੍ਹਾ ਸਮਾਂ ਚੁੱਪ ਰਹਿੰਦਾ, ਫਿਰ ਕਹਿੰਦਾ ਏ ਕਿ ਉਹਦੇ ਬੇਬੇ ਬਾਪੂ ਕੀ ਕਹਿੰਦੇ ਨੇ? ਕਾਕਾ ਦੱਸਦਾ ਕਿ ਭਾਨੋ ਬੇਬੇ ਤਾਂ ਚੁੱਪ ਕਰ ਗਈ, ਉਹਨੇ ਕੋਈ ਜਵਾਬ ਨਹੀਂ ਦਿੱਤਾ ਸੀ ਗੱਲ ਦਾ, ਪਰ ਮਨਜੀਤ ਨੇ ਹਲੇ ਆਪਣੇ ਬਾਪੂ ਨਾਲ ਗੱਲ ਕਰਨੀ ਹੈ ਇਸ ਬਾਰੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਤੁਹਾਨੂੰ ਕੀ ਲੱਗਦਾ ਮਨਜੀਤ ਸਹੀ ਸੋਚ ਰੱਖਦਾ ਹੈ ਇਸ ਬਾਰੇ? ਤਾਂ ਸੰਧੂ ਕਹਿੰਦਾ, ਕੋਈ ਨਾ ਪੁੱਤਰ, ਮੈਂ ਆਪ ਗੱਲ ਕਰਾਂਗਾ ਉਹਦੇ ਬੇਬੇ ਬਾਪੂ ਨਾਲ, ਜੇ ਮਨਜੀਤ ਜਾਣਾ ਚਾਹੁੰਦਾ ਹੈ ਤਾਂ ਜ਼ਰੂਰ ਜਾਣਾ ਚਾਹੀਦਾ, ਫਿਰ ਵੀ ਉਸ ਦੀ ਜਨਮ ਭੂਮੀ ਹੈ ਤੇ ਦਲੀਪੇ ਦਾ ਵੀ ਆਪਣੇ ਪਿੰਡ ਨਾਲ ਮੋਹ ਪਿਆਰ ਖਤਮ ਥੋੜ੍ਹੀ ਹੋ ਗਿਆ ਹੋਣਾ। ਕੋਈ ਨਾ, ਮੈਂ ਕਰੂੰ ਗੱਲ ਉਹਨਾਂ ਨਾਲ। ਹੋਰ ਦੱਸ, ਜੇ ਕੋਈ ਗੱਲ ਪਰੇਸ਼ਾਨ ਕਰਦੀ ਹੈ ਤਾਂ ਦੱਸ ਦੇ।
ਕਾਕਾ ਮਨ੍ਹਾ ਕਰ ਦਿੰਦਾ ਏ ਤੇ ਉਹ ਦੋਵੇਂ ਵਾਪਸ ਘਰ ਨੂੰ ਤੁਰ ਪੈਂਦੇ ਨੇ। ਭਾਵੇਂ ਸੰਧੂ ਨੂੰ ਕਾਕੇ ਦੇ ਕਹਿਣ 'ਤੇ ਕਿ ਕੋਈ ਵੀ ਗੱਲ ਨਹੀਂ, ਤਸੱਲੀ ਤਾਂ ਨਹੀਂ ਹੋਈ, ਫਿਰ ਵੀ ਹੋਰ ਜ਼ਿਆਦਾ ਇਸ ਗੱਲ 'ਤੇ ਪੁੱਛ-ਪੜਤਾਲ ਨਹੀਂ ਕਰਨੀ ਚਾਹੁੰਦਾ ਸੀ। ਉਹ ਵੀ ਸੋਚ ਰਿਹਾ ਸੀ ਕਿ ਜੇਕਰ ਕੋਈ ਵਾਕਿਆ 'ਚ ਹੀ ਗੱਲ ਹੋਈ ਤਾਂ ਉਹ ਪੱਕਾ ਉਸ ਨੂੰ ਦੱਸ ਦੇਵੇਗਾ। ਦੋ ਦਿਨ ਰਹਿ ਗਏ ਸੀ ਪਾਰਟੀ 'ਚ ਤਾਂ ਜਿਨ੍ਹਾਂ ਰਿਸ਼ਤੇਦਾਰਾਂ ਨੂੰ ਪਹਿਲਾਂ ਆਉਣ ਲਈ ਕਿਹਾ ਗਿਆ, ਉਹ ਵੀ ਆਉਣੇ ਸ਼ੁਰੂ ਹੋ ਗਏ ਸੀ। ਨਿੱਕੀ ਨੇ ਵੀ ਹੁਣ ਕੁਝ ਦਿਨਾਂ ਦੀਆਂ ਛੁੱਟੀਆਂ ਲੈ ਰੱਖੀਆਂ ਸੀ। ਉਸਨੇ ਆਪਣੀ ਸਹੇਲੀ ਨੂੰ ਵੀ ਬੁਲਾ ਲਿਆ ਤੇ ਕਿਹਾ ਕਿ ਓਨੇ ਦਿਨ ਉਹ ਵੀ ਇੱਥੇ ਹੀ ਰਹੇਗੀ ਮੇਰੇ ਨਾਲ ਸਾਡੇ ਘਰ ਵਿੱਚ। ਸੰਧੂ ਨੇ ਸੰਦੀਪ ਦੇ ਕਹੇ ਅਨੁਸਾਰ ਕਿ ਜੋ ਜੋ ਜ਼ਿਆਦਾ ਖਾਸ ਨੇ ਆਪਣੇ, ਉਹਨਾਂ ਨੂੰ ਕਹਿ ਦਿਓ ਕਿ ਅੱਜ ਤੋਂ ਹੀ ਉਹਨਾਂ ਦੀ ਰੋਟੀ ਆਪਣੇ ਘਰ ਹੀ ਹੋਵੇਗੀ ਤੇ ਉਹਨਾਂ ਨੇ ਹੀ ਹੁਣ ਹੀ ਸਾਰਾ ਕੰਮਕਾਜ ਦੇਖਣਾ ਏ। ਭਾਨੋ ਵੀ ਜਦ ਸੰਦੀਪ ਵੱਲ ਆਈ ਤਾਂ ਉਹਨੂੰ ਵੀ ਸੰਦੀਪ ਨੇ ਕਹਿ ਦਿੱਤਾ ਕਿ ਅੱਜ ਤੋਂ ਹੀ ਇੱਧਰ ਹੀ ਰਹੀਂ ਸਾਰਾ ਦਿਨ। ਮਨਜੀਤ ਨੂੰ ਵੀ ਕੱਲੀ ਘੱਲੀਂ ਕਿ ਆ ਕੇ ਇੱਧਰ ਹੀ ਥੋੜ੍ਹਾ ਬਹੁਤ ਕੰਮਕਾਜ ਵੇਖਿਆ ਕਰੇ। ਕਾਕੇ ਤੋਂ ਆਪਦੇ ਹੀ ਕੰਮ ਨਹੀਂ ਲੋਟ ਆਉਂਦੇ, ਮੈਨੂੰ ਤਾਂ ਸਮਝ ਨਹੀਂ ਆ ਰਹੀ ਇਹ ਮੁੰਡਾ ਕੀ ਕਰਦਾ ਫਿਰਦਾ ਏ, ਨਾ ਕੋਈ ਗੱਲ ਦੱਸਦਾ, ਕਦੇ ਖੁਸ਼ ਹੋ ਜਾਂਦਾ, ਕਦੇ ਉਦਾਸ, ਪਤਾ ਨਹੀਂ ਕੀ ਗੱਲ ਚੱਲ ਰਹੀ ਹੈ ਇਹਦੇ ਮਨ 'ਚ। ਤਦ ਭਾਨੋ ਕਹਿੰਦੀ, ਕੋਈ ਨਾ ਮੈਂ ਮਨਜੀਤ ਨਾਲ ਕਰੂੰ ਗੱਲ, ਉਹ ਹੀ ਪੁੱਛੂ ਇਹਨੂੰ, ਕੋਈ ਗੱਲ ਹੈ ਤਾਂ ਸ਼ਾਇਦ ਉਹਨੂੰ ਹੀ ਦੱਸ ਦੇਵੇ। ਕਾਕਾ ਹਰਮਨ ਬਾਰੇ ਹੀ ਸੋਚ ਰਿਹਾ ਸੀ ਕਿ ਉਸਨੂੰ ਇੱਕਦਮ ਨਿੱਕੀ ਦੀ ਯਾਦ ਆਉਂਦੀ ਹੈ। ਉਹ ਵੀ ਤਾਂ ਸਾਡੇ ਨਾਲ ਖੇਡਦੀ ਹੁੰਦੀ ਸੀ, ਕਿਉਂ ਨਾ ਨਿੱਕੀ ਦੇ ਰਾਹੀਂ ਹੀ ਹਰਮਨ ਦਾ ਨੰਬਰ ਲਿਆ ਜਾਵੇ। ਤਾਂ ਇਹ ਗੱਲ ਸੋਚ ਕਾਕਾ ਇੱਕਦਮ ਖੁਸ਼ ਹੋ ਜਾਂਦਾ, ਨਿੱਕੀ ਦੇ ਕਮਰੇ 'ਚ ਚਲਾ ਜਾਂਦਾ, ਜਿੱਥੇ ਨਿੱਕੀ ਆਪਣੀ ਸਹੇਲੀ ਨਾਲ ਬੈਠੀ ਸੀ। ਕਾਕੇ ਨੂੰ ਆਪਣੇ ਕਮਰੇ 'ਚ ਆਇਆ ਵੇਖ ਨਿੱਕੀ ਪੁੱਛਦੀ ਹੈ, ਵੀਰੇ ਕੀ ਗੱਲ, ਅੱਜ ਮੇਰੇ ਕਮਰੇ 'ਚ ਕਿੱਦਾਂ ਆਉਣਾ ਹੋਇਆ, ਉੱਦਾਂ ਤਾਂ ਕਦੇ ਆਪਣੇ ਕਮਰੇ 'ਚੋਂ ਨਿਕਲਦਾ ਹੀ ਨਹੀਂ ਜਿਸ ਦਿਨ ਦਾ ਆਇਆ ਏਂ। ਕਾਕਾ ਸੋਚਦਾ ਹੈ ਕਿ ਇੱਦਾਂ ਤਾਂ ਸਿੱਧਾ ਨਿੱਕੀ ਨੇ ਵੀ ਨਹੀਂ ਮੰਨਣਾ, ਪਹਿਲਾਂ ਇਸ ਦੀ ਆਓ ਭਗਤ ਕਰਨੀ ਪੈਣੀ, ਫਿਰ ਹੀ ਆਪਣਾ ਕੰਮ ਕਰਾਊਂ। ਭਾਨੋ ਸੰਦੀਪ ਨੂੰ ਕਹਿ ਕੇ ਵੀ ਮੈਂ ਦਲੀਪੇ ਤੇ ਮਨਜੀਤ ਨੂੰ ਬੁਲਾ ਲਿਆਵਾਂ ਇੱਧਰ ਹੀ ਕਹਿ ਕੇ ਚਲੀ ਜਾਂਦੀ ਹੈ ਤੇ ਜਾਂਦੀ ਜਾਂਦੀ ਰਾਣੋ ਨੂੰ ਵੀ ਕਹਿ ਜਾਂਦੀ ਹੈ, ਸੰਦੀਪ ਹੋਰਾਂ ਵੱਲ ਹੀ ਚਲੀ ਜਾਵੀਂ, ਉਹਨੇ ਸੁਨੇਹਾ ਭੇਜਿਆ ਏ। ਘਰ ਪਹੁੰਚ ਭਾਨੋ ਵੇਖਦੀ ਹੈ ਕਿ ਮਨਜੀਤ ਘਰ ਹੀ ਹੈ ਤਾਂ ਉਹ ਪਹਿਲਾਂ ਮਨਜੀਤ ਵੱਲ ਹੀ ਹੋ ਜਾਂਦੀ ਹੈ। ਉਹਨੂੰ ਪੁੱਛਾਂ ਪਹਿਲਾਂ ਕਾਕੇ ਬਾਰੇ, ਸ਼ਾਇਦ ਇਹਨੂੰ ਕੁਛ ਦੱਸਿਆ ਹੀ ਹੋਵੇ। ਤਾਂ ਉਹ ਮਨਜੀਤ ਨੂੰ ਪੁੱਛਣ ਲੱਗਦੀ ਹੈ ਕਿ ਤੈਨੂੰ ਪਤਾ ਪੁੱਤਰ, ਕਾਕੇ ਨੂੰ ਕੀ ਗੱਲ ਹੋਈ? ਸੰਦੀਪ ਵੀ ਦੱਸਦੀ ਸੀ ਕਿ ਚੁੱਪ-ਚੁੱਪ ਰਹਿੰਦਾ, ਪਤਾ ਨਹੀਂ ਕਿਹੜੀ ਗੱਲ ਦਾ ਝੋਰਾ ਲਾਈ ਬੈਠਾ। ਮਾਂ ਦੀ ਗੱਲ ਸੁਣ ਮਨਜੀਤ ਸੋਚਦਾ ਕਿ ਗੱਲ ਤਾਂ ਮੈਨੂੰ ਪਤਾ ਹੀ ਆ, ਪਰ ਇਹ ਗੱਲ ਮਾਂ ਨੂੰ ਨਹੀਂ ਦੱਸਣੀ ਚਾਹੀਦੀ। ਤਾਂ ਉਹ ਜਾਣ-ਬੁੱਝ ਕੇ ਹੈਰਾਨ ਹੁੰਦਾ ਹੋਇਆ ਪੁੱਛਦਾ ਹੈ, ਅੱਛਾ, ਮੈਨੂੰ ਤਾਂ ਕੋਈ ਗੱਲ ਨਹੀਂ ਦੱਸੀ ਉਹਨੇ ਇਹੋ ਜਿਹੀ, ਜੇ ਕੋਈ ਗੱਲ ਹੁੰਦੀ ਤਾਂ ਜ਼ਰੂਰ ਦੱਸਦਾ। ਕੋਈ ਨਾ ਮੈਂ ਕਰੂੰ ਉਹਦੇ ਨਾਲ ਗੱਲ, ਜੇ ਕੋਈ ਇੱਦਾਂ ਦਾ ਚੱਕਰ ਹੈ ਤਾਂ। ਤੁਸੀਂ ਫਿਕਰ ਨਾ ਕਰੋ। ਫਿਰ ਭਾਨੋ ਕਹਿੰਦੀ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਅੱਜ ਤੋਂ ਸਾਰੇ ਉੱਧਰ ਹੀ ਰਹਿਣਗੇ ਪਾਰਟੀ ਤੱਕ, ਨਾਲੇ ਤੇਰਾ ਬਾਪੂ ਕਿੱਥੇ ਗਿਆ, ਦਿਸਦਾ ਨਹੀਂ ਘਰ। ਤਾਂ ਮਨਜੀਤ ਕਹਿੰਦਾ ਹੈ ਕਿ ਬਾਪੂ ਤਾਂ ਆਪਣੇ ਪਿੰਡ ਗਿਆ ਏ, ਕਹਿੰਦਾ ਸੀ ਸ਼ਾਮ ਤੱਕ ਵਾਪਸ ਆ ਜਾਵਾਂਗਾ। ਤਾਂ ਭਾਨੋ ਕਹਿੰਦੀ ਹੈ ਕਿ ਕੋਈ ਨਾ ਆ ਜਾਊ ਫਿਰ, ਤੂੰ ਤਿਆਰ ਹੋ ਜਾ, ਆਪਾਂ ਉੱਧਰ ਚੱਲਦੇ। ਫਿਰ ਤਾਂ ਮਨਜੀਤ ਕਹਿੰਦਾ ਤਾਂ ਠੀਕ ਹੈ ਮਾਂ, ਹੁੰਦਾ ਵਾਂ ਤਿਆਰ।
ਕਾਕਾ ਨਿੱਕੀ ਨੂੰ ਕਹਿੰਦਾ ਕਿ ਨਿੱਕੀ, ਮੈਂ ਸੋਚ ਰਿਹਾ ਸੀ ਕਿ ਤੈਨੂੰ ਤੇ ਤੇਰੀ ਸਹੇਲੀ ਨੂੰ ਅੱਜ ਸ਼ਹਿਰ ਨਾ ਲੈ ਚੱਲਾਂ, ਘੁੰਮ ਫਿਰ ਆਓਗੀਆਂ ਦੋਵੇਂ, ਨਾਲੇ ਤੁਹਾਨੂੰ ਕੁਝ ਖਵਾ ਪਿਆ ਲਿਆਊਂ ਤੇ ਨਾਲ ਸ਼ਾਪਿੰਗ ਕਰਵਾ ਲਿਆਊਂ। ਜਿਸ ਦਿਨ ਦਾ ਆਇਆ ਤੈਨੂੰ ਵੀ ਕਿਤੇ ਲੈ ਕੇ ਨਹੀਂ ਗਿਆ, ਨਾ ਹੀ ਮੈਂ ਆਪਦੀ ਭੈਣ ਨਾਲ ਸਮਾਂ ਬਿਤਾਇਆ। ਨਿੱਕੀ ਤਾਂ ਸਮਝ ਜਾਂਦੀ ਕਿ ਵੀਰੇ ਨੂੰ ਕੋਈ ਕੰਮ ਹੈ ਮੇਰੇ ਤੱਕ, ਜਿਹੜਾ ਇੰਨੀਆਂ ਮਿੱਠੀਆਂ ਮਾਰੀ ਜਾ ਰਿਹਾ। ਫਿਰ ਉਹ ਉਸਨੂੰ ਤੰਗ ਕਰਨ ਦੀ ਮਾਰੀ ਕਹਿ ਦਿੰਦੀ ਹੈ ਕਿ ਨਾ ਵੀਰੇ, ਮੈਂ ਨਹੀਂ ਜਾਣਾ ਸ਼ਹਿਰ, ਨਾਲੇ ਮੇਰੀ ਤਾਂ ਸਾਰੀ ਸ਼ਾਪਿੰਗ ਹੋ ਗਈ, ਤੁਸੀਂ ਜਾਓ ਆਪਣੇ ਮਨਜੀਤ ਨੂੰ ਨਾਲ ਲੈ ਕੇ। ਕਾਕਾ ਗੱਲ ਸੁਣ ਮੂੰਹ ਜਿਹਾ ਬਣਾ ਲੈਂਦਾ ਏ। ਉਹਦੇ ਮੂੰਹ ਵੱਲ ਦੇਖਦੀ ਹੋਈ ਨਿੱਕੀ ਹੱਸਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਵੀਰੇ, ਗੱਲ ਦੱਸ ਕੀ ਆ ਜੋ ਇੰਨੀਆਂ ਮਿੱਠੀਆਂ ਮਾਰੀ ਜਾ ਰਿਹਾ ਏ? ਕਾਕਾ ਕਹਿੰਦਾ, ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ, ਨਾਲੇ ਮੈਨੂੰ ਤੇਰੇ ਤੱਕ ਕੀ ਕੰਮ ਹੋਣਾ ਭਲਾ, ਮੈਂ ਤਾਂ ਵੈਸੇ ਹੀ ਕਹਿ ਰਿਹਾ ਸੀ। ਰਾਣੋ ਨੂੰ ਜਦੋਂ ਸੁਨੇਹਾ ਮਿਲਿਆ ਕਿ ਸੰਧੂ ਹੋਰਾਂ ਵੱਲ ਜਾਣਾ, ਤਾਂ ਉਹ ਜਦੇ ਹੀ ਜਗਸੀਰ ਨੂੰ ਤਿਆਰ ਹੋਣ ਲਈ ਕਹਿਣ ਲੱਗੀ ਤੇ ਆਪ ਵੀ ਤਿਆਰ ਹੋਣ ਲੱਗੀ ਤੇ ਜਗਸੀਰ ਨੂੰ ਕਿਹਾ ਕਿ ਆਪਣੇ ਬਾਪੂ ਨੂੰ ਵੀ ਸੁਨੇਹਾ ਲਾ ਭੱਜ ਕੇ ਕਿ ਉਹ ਵੀ ਉੱਧਰ ਹੀ ਆ ਜਾਵੇ। ਜਗਸੀਰ ਤਿਆਰ ਹੋ ਕੇ ਬਾਪੂ ਵੱਲ ਚਲਾ ਗਿਆ ਤੇ ਕਹਿੰਦਾ ਕਿ ਮਾਂ, ਤੂੰ ਉੱਧਰ ਚੱਲ, ਮੈਂ ਵੀ ਉੱਧਰ ਹੀ ਆ ਜਾਵਾਂਗਾ ਸਿੱਧਾ। ਭਾਨੋ ਤੇ ਮਨਜੀਤ ਵੀ ਤਿਆਰ ਹੋ ਕੇ ਸੰਨੂ ਦੇ ਸੰਧੂ ਦੇ ਘਰ ਨੂੰ ਆ ਗਏ ਸੀ। ਦੋਹਾਂ ਨੂੰ ਆਇਆਂ ਵੇਖ ਸੰਦੀਪ ਬਹੁਤ ਖੁਸ਼ ਹੋਈ ਤੇ ਮਨਜੀਤ ਕਾਕੇ ਬਾਰੇ ਪੁੱਛਣ ਲੱਗਾ ਕਿ ਕਿੱਥੇ ਹੈ, ਤਾਂ ਸੰਦੀਪ ਨੇ ਕਿਹਾ ਕਿ ਪਹਿਲਾਂ ਤੂੰ ਇੱਧਰ ਆ, ਮੇਰੀ ਗੱਲ ਸੁਣ ਇੱਕ। ਤਾਂ ਮਨਜੀਤ ਹਾਂ ਬੇਬੇ ਕਹਿੰਦਾ ਹੋਇਆ ਮਗਰ ਤੁਰ ਪਿਆ। ਸੰਦੀਪ ਮਨਜੀਤ ਨੂੰ ਦੂਜੇ ਕਮਰੇ ਵਿੱਚ ਲਿਜਾ ਕੇ ਪੁੱਛਣ ਲੱਗੀ ਕਿ ਕਾਕੇ ਬਾਰੇ ਕੁਝ ਪਤਾ ਹੈ ਉਹਨੂੰ ਕਿ ਨਹੀਂ, ਉਹ ਜਿਸ ਦਿਨ ਦਾ ਆਇਆ ਹੈ ਕਦੇ ਤਾਂ ਬਾਹਲਾ ਖੁਸ਼ ਹੋ ਜਾਂਦਾ, ਕਦੀ ਉਦਾਸ। ਮਨਜੀਤ, ਪੁੱਤਰ ਮੈਨੂੰ ਤਾਂ ਬਾਹਲੀ ਫਿਕਰ ਹੋਈ ਹੈ ਇਹਦੀਆਂ ਗੱਲ ਇਹਦੀ ਕੀ ਗੱਲ ਹੈ, ਦੱਸ ਦੇ ਪੁੱਤਰ ਜੇ ਤੈਨੂੰ ਕੋਈ ਗੱਲ ਪਤਾ। ਤਾਂ ਮਨਜੀਤ ਕਹਿੰਦਾ, ਬੇਬੇ ਕੋਈ ਗੱਲ ਹੈ ਨਹੀਂ, ਤੈਨੂੰ ਐਵੇਂ ਹੀ ਭਰਮ ਜਿਹਾ ਲੱਗਦਾ ਹੈ, ਹਜੇ ਕੱਲ੍ਹ ਹੀ ਤਾਂ ਅਸੀਂ ਸ਼ਹਿਰ ਜਾ ਕੇ ਆਏ, ਵਧੀਆ ਹੱਸਦੇ ਖੇਡਦੇ ਗਏ ਤੇ ਹੱਸਦੇ ਖੇਡਦੇ ਆਏ, ਸ਼ਹਿਰ ਵੀ ਵਧੀਆ ਰਿਹਾ। ਮੇਰੇ ਨਾਲ ਜੇ ਕੋਈ ਗੱਲ ਹੁੰਦੀ ਤਾਂ ਜ਼ਰੂਰ ਦੱਸਦਾ, ਮੈਨੂੰ ਐਵੇਂ ਨਾ ਫਿਕਰ ਕਰੀ ਐਵੇਂ ਨਾ ਫਿਕਰ ਕਰੀ ਜਾ, ਕੋਈ ਗੱਲ ਹੈ ਨਹੀਂ। ਮਨਜੀਤ ਦੀ ਗੱਲ ਸੁਣ ਸੰਦੀਪ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਿਆ ਤੇ ਨਾਲ ਹੀ ਕਹਿੰਦੀ ਕਿ ਪੁੱਤਰ, ਕਾਕੇ ਦਾ ਖਿਆਲ ਰੱਖੀਂ। ਤਾਂ ਮਨਜੀਤ ਕਹਿੰਦਾ, ਬੇਬੇ ਖਿਆਲ ਤਾਂ ਹੀ ਰੱਖੂੰ ਜੇ ਦੱਸੇਂਗੀ ਵੀ ਉਹ ਹੈ ਕਿੱਥੇ। ਤਾਂ ਸੰਦੀਪ ਹੱਸ ਪਈ ਤੇ ਕਹਿੰਦੀ, ਇੱਥੇ ਹੀ ਫਿਰਦਾ ਸੀ, ਹੁਣ ਜਾ ਵੇਖ ਲਾ, ਆਪਣੇ ਕਮਰੇ 'ਚ ਵੜਿਆ ਬੈਠਾ ਹੋਣਾ। ਜਦੋਂ ਕਾਕੇ ਨੇ ਕਿਹਾ ਕਿ ਮੈਨੂੰ ਕੀ ਕੰਮ ਹੋਣਾ ਤੇਰੇ ਤੱਕ, ਤਾਂ ਨਿੱਕੀ ਕਹਿੰਦੀ, ਚੰਗਾ ਵੀਰ, ਜੇ ਨਹੀਂ ਕੰਮ ਤਾਂ ਚੱਲੋ ਬਾਹਰ, ਮੈਂ ਆਪਣੀ ਸਹੇਲੀ ਨਾਲ ਬਹੁਤ ਤਿਆਰੀਆਂ ਕਰਨੀਆਂ ਨੇ। ਤਾਂ ਕਾਕਾ ਮੂੰਹ ਜਿਹਾ ਬਣਾ ਕੇ ਜਾਣ ਲੱਗਿਆ ਹੀ ਸੀ ਤਾਂ ਨਿੱਕੀ ਆਪ ਹੀ ਬੋਲ ਪਈ ਕਿ ਵੀਰੇ, ਤੈਨੂੰ ਉਹ ਹਰਮਨ ਚੇਤੇ ਆ ਜਿਹੜੀ ਨਾਲ ਆਪਾਂ ਜਿਹੜੀ ਆਪਾਂ ਨਿੱਕੇ ਹੁੰਦੇ ਸਾਡੇ ਨਾਲ ਖੇਡਦੀ ਹੁੰਦੀ ਸੀ? ਹਰਮਨ ਦਾ ਨਾਮ ਨਿੱਕੀ ਮੂੰਹੋਂ ਸੁਣ ਕਾਕਾ ਤਾਂ ਇੱਕਦਮ ਖੁਸ਼ ਹੋ ਗਿਆ ਤਾਂ ਕਹਿਣ ਲੱਗਾ, ਹਾਂ ਹਾਂ ਯਾਦ ਆ। ਤਾਂ ਨਿੱਕੀ ਛੇੜਦੀ ਹੋਈ ਬੋਲੀ, ਬੱਲੇ ਵੀਰੇ, ਬੜਾ ਖੁਸ਼ ਹੋਇਆ ਹਰਮਨ ਦਾ ਨਾਮ ਸੁਣ ਕੇ। ਤਾਂ ਕਾਕਾ ਨੀਵੀਂ ਜਿਹੀ ਪਾ ਕੇ ਕਹਿੰਦਾ, ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਹੀ ਖੁਸ਼ ਹੋ ਗਿਆ ਵੀ ਤੈਨੂੰ ਹੱਲੇ ਵੀ ਯਾਦ ਆ ਹਰਮਨ। ਤਾਂ ਨਿੱਕੀ ਕਹਿੰਦੀ ਕਿ ਗੱਲ ਕੀ ਗੱਲ ਵੀਰੇ, ਤੈਨੂੰ ਨਹੀਂ ਚੇਤਾ ਆਉਂਦਾ, ਸਭ ਤੋਂ ਜ਼ਿਆਦਾ ਤਾਂ ਉਹ ਤੇਰੇ ਨਾਲ ਹੀ ਖੇਡਦੀ ਸੀ। ਤਾਂ ਕਾਕਾ ਕਹਿੰਦਾ, ਹਾਂ ਯਾਦ ਹਾਂ, ਯਾਦ ਆ ਮਾੜੀ ਮੋਟੀ। ਕਾਕਾ ਦੱਸਣਾ ਨਹੀਂ ਚਾਹੁੰਦਾ ਸੀ ਕਿ ਉਹ ਹਰਮਨ ਨੂੰ ਕਦੀ ਵੀ ਭੁੱਲ ਹੀ ਨਹੀਂ ਸਕਿਆ ਤੇ ਜਾਣ ਕੇ ਨਿੱਕੀ ਨੂੰ ਪੁੱਛਣ ਲੱਗਾ ਵੀ ਤੈਨੂੰ ਕਿਵੇਂ ਯਾਦ ਆ ਗਈ ਅੱਜ ਉਹਦੀ? ਤਾਂ ਉਹ ਕਹਿੰਦੀ, ਮੈਨੂੰ ਤਾਂ ਵੈਸੇ ਹੀ ਯਾਦ ਆ ਗਈ ਉਹਦੀ। ਹਾਲੇ ਇੱਦਾਂ ਗੱਲਾਂ ਕਰ ਹੀ ਰਹੇ ਸੀ ਕਿ ਮਨਜੀਤ ਵੀ ਉਹਨਾਂ ਦੇ ਘਰ ਆ ਗਿਆ ਤੇ ਕਹਿੰਦਾ, ਕੀ ਗੱਲ ਵੀ ਅੱਜ ਦੋਵੇਂ ਭੈਣ ਭਰਾ ਇਕੱਠੇ ਇੰਨਾ ਚਿਰਾਂ ਬਾਅਦ ਤੇ ਬੜੇ ਖੁਸ਼ ਹੋ ਰਹੇ ਹੋ, ਉਹ ਕੋਈ ਲਾਟਰੀ ਤਾਂ ਨਹੀਂ ਲੱਗ ਗਈ? ਤਾਂ ਮਨਜੀਤ ਨੂੰ ਵੇਖ ਕੇ ਨਿੱਕੀ ਖੁਸ਼ ਹੁੰਦੀ ਬੋਲੀ, ਸਤਿ ਸ਼੍ਰੀ ਅਕਾਲ ਵੀਰ ਜੀ, ਤੇ ਨਾਲ ਹੀ ਪ੍ਰੀਤੀ ਨੇ ਵੀ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ। ਮਨਜੀਤ ਨੇ ਦੋਵਾਂ ਨੂੰ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੱਤਾ ਤੇ ਉਹ ਪ੍ਰੀਤੀ ਵੱਲ ਵੇਖ ਰਿਹਾ ਸੀ ਵਾਰ-ਵਾਰ। ਉਸ ਨੂੰ ਪ੍ਰੀਤੀ ਪਤਾ ਨਹੀਂ ਕਿਉਂ ਪਹਿਲੀ ਨਜ਼ਰੇ ਹੀ ਚੰਗੀ ਲੱਗਣ ਲੱਗ ਪਈ ਸੀ। ਤਾਂ ਕਾਕਾ ਉਹਨੂੰ ਵੇਖਦਾ ਹੋਇਆ ਬੋਲਿਆ, ਤੂੰ ਕਿੱਧਰ ਤੁਰਿਆ ਫਿਰਦਾ? ਇੱਧਰ ਬਈ। ਤਾਂ ਮਨਜੀਤ ਕਹਿੰਦਾ, ਲੈ ਬਈ, ਤੈਨੂੰ ਕੀ ਮੇਰੀ ਬੇਬੇ ਨੇ ਸੁਨੇਹਾ ਭੇਜਿਆ ਸੀ ਮੈਨੂੰ, ਮੈਂ ਆ ਗਿਆ। ਕੀ ਕੀ ਗੱਲ, ਆਉਣਾ ਨਹੀਂ ਚਾਹੀਦਾ ਸੀ ਮੈਨੂੰ? ਤਾਂ ਸਾਰੇ ਹੱਸਣ ਲੱਗ ਪਏ। ਕਾਕਾ ਤੇ ਮਨਜੀਤ ਬਾਹਰ ਜਾਣ ਲੱਗੇ ਤਾਂ ਨਿੱਕੀ ਨੇ ਪੁੱਛ ਲਿਆ ਕਿ ਵੀਰੇ, ਸੱਚੀ ਕੋਈ ਕੰਮ ਨਹੀਂ ਤੈਨੂੰ ਮੇਰੇ ਤੱਕ? ਤਾਂ ਕਾਕਾ ਚੁੱਪ ਕਰਕੇ ਬਾਹਰ ਆ ਗਿਆ। ਰਾਣੋ ਵੀ ਸੰਦੀਪ ਦੇ ਘਰ ਪਹੁੰਚ ਸੰਦੀਪ ਨੂੰ ਮਿਲੀ ਤੇ ਸੰਦੀਪ ਨੇ ਕੈਲੇ ਤੇ ਜਗਸੀਰ ਬਾਰੇ ਪੁੱਛਿਆ ਤਾਂ ਰਾਣੋ ਕਹਿੰਦੀ, ਉਹ ਗਿਆ ਏ ਆਪਦੇ ਬਾਪੂ ਵੱਲ, ਇੱਥੇ ਹੀ ਬੈਠੇ ਹੋਣੇ ਜਾਗਰ ਕੋਲੋਂ ਜਾਗਰ ਕੋਲੇ, ਹੋਰ ਉਹਨੇ ਕਿੱਥੇ ਜਾਣਾ। ਹਾਲੇ ਉਹ ਗੱਲ ਕਰ ਹੀ ਰਹੇ ਸੀ ਕਿ ਇੰਨੇ ਨੂੰ ਕੈਲੇ ਹੋਰੀਂ ਟਰਾਲੀ 'ਤੇ ਸਮਾਨ ਲੈ ਕੇ ਆ ਗਏ ਹਲਵਾਈ ਵਾਲਾ। ਤਾਂ ਉਹਨਾਂ ਨੂੰ ਵੇਖ ਕੇ ਸੰਦੀਪ ਨੇ ਰਾਣੋ ਨੂੰ ਕਿਹਾ ਕਿ ਜਾ ਜਾ ਕੇ ਚਾਹ ਧਰ ਲਵੇ ਇਹਨਾਂ ਸਭ ਦੇ ਲਈ ਵੀ। ਕਾਕਾ ਤੇ ਮਨਜੀਤ ਦੋਵੇਂ ਬਾਹਰ ਆ ਗਏ, ਪਰ ਮਨਜੀਤ ਮੁੜ-ਮੁੜ ਨਿੱਕੀ ਦੇ ਕਮਰੇ ਵੱਲ ਹੀ ਵੇਖੀ ਜਾਵੇ। ਤਾਂ ਕਾਕਾ ਕਹਿੰਦਾ, ਕੀ ਗੱਲ ਬਈ ਉੱਥੇ? ਤਾਂ ਮਨਜੀਤ ਕੁਛ ਨਹੀਂ, ਕੀ ਗੱਲ ਹੈ ਬਈ ਉੱਥੇ? ਤਾਂ ਮਨਜੀਤ ਨੇ ਕਿਹਾ, ਕੁਛ ਨਹੀਂ ਕੁਛ ਨਹੀਂ, ਕਹਿ ਕੇ ਕੱਚਾ ਜਿਹਾ ਹੋ ਗਿਆ। ਕਾਕੇ ਨੇ ਕਿਹਾ, ਲੱਗਦਾ ਕੁਛ ਪਸੰਦ ਆ ਗਿਆ ਤੈਨੂੰ ਉਹ ਕਮਰੇ 'ਚ, ਚੱਲ ਦੁਬਾਰਾ ਚੱਲਦੇ ਆਂ। ਤਾਂ ਮਨਜੀਤ, ਉਹ ਤੂੰ ਰਹਿਣ ਦੇ ਭਰਾਵਾ, ਮੈਥੋਂ ਨਹੀਂ ਨਿੱਕੀ ਨੂੰ ਕੋਈ ਜਵਾਬ ਦਿੱਤਾ ਜਾਣਾ। ਹਾਂ ਦੱਸੋ ਕੀ ਗੱਲ ਆ ਫਿਰ, ਆ ਗਏ ਮੂੰਹ ਚੱਕ ਕੇ? ਤਾਂ ਕਾਕਾ ਹੱਸਣ ਲੱਗਾ ਤੇ ਦੋਵੇਂ ਕਾਕੇ ਦੇ ਕਮਰੇ 'ਚ ਆ ਗਏ ਤੇ ਕਾਕਾ ਮਨਜੀਤ ਨੂੰ ਦੱਸਣ ਲੱਗਿਆ, ਮੈਂ ਗਿਆ ਤਾਂ ਨਿੱਕੀ ਦੇ ਕਮਰੇ 'ਚ ਤਾਂ ਹੀ ਸੀ ਵੀ ਕਿਸੇ ਨਾ ਕਿਸੇ ਕਿਵੇਂ ਨਾ ਕਿਵੇਂ ਨਿੱਕੀ ਨੂੰ ਮਨਾ ਲਵਾਂ ਕਿ ਉਹ ਮੈਨੂੰ ਹਰਮਨ ਦਾ ਨੰਬਰ ਪਤਾ ਕਰਕੇ ਦੱਸ ਦੇਵੇ, ਪਰ ਮੇਰਾ ਹੌਸਲਾ ਹੀ ਨਹੀਂ ਪਿਆ ਉਹਨੂੰ ਇੱਦਾਂ ਕਹਿਣ ਦਾ। ਮਨਜੀਤ ਕਹਿੰਦਾ, ਚੱਲ ਕੋਈ ਨਾ, ਮੈਂ ਗੱਲ ਕਰੂੰ ਨਿੱਕੀ ਨਾਲ, ਮੈਂ ਕਹਿ ਦੂੰ ਵੀ ਤੇਰੇ ਵੀਰ ਨੂੰ ਹਰਮਨ ਦਾ ਨੰਬਰ ਚਾਹੀਦਾ ਭਾਬੀ ਬਣਾਉਣ ਨੂੰ ਹਰਮਨ ਨੂੰ ਤੇਰੀ। ਤਾਂ ਦੋਵੇਂ ਹੱਸਣ ਲੱਗ ਪਏ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀਆਂ ਇਹ ਗੱਲਾਂ ਨਿੱਕੀ ਨੇ ਸੁਣ ਲਈਆਂ ਨੇ ਤੇ ਉਹ ਅੰਦਰ ਉਹਦੀ ਆਉਂਦੀ ਹੋਈ ਬੋਲੀ, ਅੱਛਾ ਜੀ, ਤਾਂ ਹੀ ਮੈਂ ਕਹਾਂ ਵੀ ਹਰਮਨ ਦਾ ਨਾਮ ਸੁਣ ਮੁੰਡੇ ਦੇ ਮੂੰਹ 'ਤੇ ਇੰਨੀ ਸਮਾਈਲ ਕਿਵੇਂ ਆ ਗਈ ਸੀ। ਨਿੱਕੀ ਨੂੰ ਸਾਹਮਣੇ ਖੜ੍ਹੀ ਦੇਖ ਦੋਨੇ ਹੈਰਾਨ ਹੋ ਗਏ ਤੇ ਕਾਕਾ ਕਹਿੰਦਾ, ਕੀ ਕਹਿ ਰਹੀ ਐ, ਕਿਹੜੀ ਹਰਮਨ, ਕਿਹੜੀ ਸਮਾਈਲ? ਤਾਂ ਨਿੱਕੀ ਬੋਲੀ, ਬਸ ਬਸ ਰਹਿਣ ਦਿਓ ਵੀਰੇ, ਮੈਂ ਸਭ ਗੱਲਾਂ ਸੁਣ ਲਈਆਂ ਨੇ ਤੁਹਾਡੀਆਂ। ਸੱਚ ਦੱਸਾਂ ਵੀਰੇ, ਮੈਨੂੰ ਵੀ ਹਰਮਨ ਬਾਹਲੀ ਸੋਹਣੀ ਲੱਗਦੀ ਆ, ਤੁਸੀਂ ਨਾ ਵੀਰੇ ਉਹਦੇ ਨਾਲ ਹੀ ਵਿਆਹ ਕਰਵਾਇਓ। ਇੰਨਾ ਕਹਿ ਕੇ ਨਿੱਕੀ ਨੇ ਕਾਕੇ ਨੂੰ ਜੱਫੀ ਪਾ ਲਈ। ਮੋਹ ਕਰਦੀ ਨੇ ਤੇ ਕਾਕੇ ਨੇ ਕਿਹਾ ਕਿ ਵਿਆਹ ਤਾਂ ਹੀ ਹੋਊ ਜੇ ਕੋਈ ਕਰਵਾਊ, ਉਹ ਤੇ ਉਹਦੇ ਘਰ ਦੇ ਤੇ ਕਹਿੰਦੇ ਨੇ ਵੀ ਉਹ ਬਾਹਰ ਦੇ ਕਿਸੇ ਮੁੰਡੇ ਨਾਲ ਵਿਆਹ ਕਰਵਾਊ ਤੇ ਉੱਧਰ ਹੀ ਰਹਿਣਾ ਚਾਹੁੰਦੀ ਆ। ਇਹ ਗੱਲ ਕਰ ਕਾਕਾ ਫਿਰ ਉਦਾਸ ਹੋ ਗਿਆ। ਨਿੱਕੀ ਕਹਿੰਦੀ, ਤੈਨੂੰ ਕਿਹਨੇ ਕਿਹਾ ਵੀਰੇ ਤੈਨੂੰ ਕਿਹਨੇ ਕਿਹਾ ਵੀਰੇ ਇਹ ਸਭ? ਤਾਂ ਕਾਕਾ ਕਹਿੰਦਾ, ਮੈਂ ਰਾਣੋ ਚਾਚੀ ਵੱਲ ਗਿਆ ਸੀ, ਉਹ ਦੱਸਦੀ ਸੀ। ਤਾਂ ਨਿੱਕੀ ਕਹਿੰਦੀ, ਕੋਈ ਨਾ, ਮੈਂ ਕਰੂ ਹਰਮਨ ਨਾਲ ਗੱਲ। ਤਾਂ ਕਾਕਾ ਜਲਦੀ ਜਲਦੀ ਬੋਲਿਆ, ਤੇਰੀ ਗੱਲ ਹੁੰਦੀ ਹਰਮਨ ਨਾਲ? ਤਾਂ ਨਿੱਕੀ ਕਹਿੰਦੀ, ਹਾਂ ਹੁੰਦੀ ਰਹਿੰਦੀ ਐ, ਮੇਰੇ ਕੋਲ ਤਾਂ ਨੰਬਰ ਵੀ ਹੈਗਾ ਉਹਦਾ ਤੇ ਫੇਸਬੁੱਕ 'ਤੇ ਵੀ ਐਡ ਆ ਮੇਰੇ ਨਾਲ। ਤਾਂ ਕਾਕਾ ਤਰਲੇ ਜਿਹੇ ਪਾਉਂਦਾ ਹੋਇਆ ਬੋਲਿਆ, ਨਿੱਕੀ ਭੈਣੇ ਮੈਨੂੰ ਵੀ ਨੰਬਰ ਦੇ ਦੇ ਹਰਮਨ ਦਾ, ਮੈਂ ਵੀ ਗੱਲ ਕਰਨੀ ਚਾਹੁੰਦਾ ਉਹਦੇ ਨਾਲ। ਤਾਂ ਨਿੱਕੀ ਜਾਣ ਕੇ ਤੰਗ ਕਰਦੀ ਹੋਈ ਕਹਿੰਦੀ ਹੈ, ਨਾ ਮੈਂ ਨਹੀਂ ਦਿੰਦੀ ਨੰਬਰ ਕਿਸੇ ਨੂੰ ਵੀ, ਆਪੇ ਲੱਭ ਲਓ ਕਿਸੇ ਤਰੀਕੇ ਨਾਲ, ਦੱਸ ਤਾਂ ਦਿੱਤਾ ਵੀ ਫੇਸਬੁੱਕ 'ਤੇ ਵੀ ਹੈਗੀ ਆ, ਕਰ ਲਾ ਸਰਚ ਵੀਰੇ। ਸਾਰਾ ਸਮਾਨ ਸਾਰਾ ਸਮਾਨ ਹਲਵਾਈ ਵਾਲਾ ਆਉਣ ਤੋਂ ਬਾਅਦ ਕੈਲੇ ਵਰਗਿਆਂ ਨੇ ਇੱਕ ਪਾਸੇ ਰਖਵਾ ਕੇ ਸਾਫ਼ ਸਫਾਈ ਕਰਾਉਣੀ ਸ਼ੁਰੂ ਕਰ ਦਿੱਤੀ। ਇੰਨੇ ਨੂੰ ਰਾਣੋ ਵੀ ਸਭ ਲਈ ਚਾਹ ਬਣਾ ਲਿਆਈ ਤੇ ਕੈਲੇ ਵਰਗਿਆਂ ਨੂੰ ਵੀ ਆਵਾਜ਼ ਮਾਰ ਕੇ ਚਾਹ ਲੈ ਕੇ ਜਾਣ ਲਈ ਕਹਿ ਦਿੱਤਾ। ਸੰਧੂ ਨੇ ਜਾਗਰ ਨੂੰ ਕਿਹਾ ਕਿ ਇੱਦਾਂ ਦੀ ਮਠਿਆਈ ਬਣਾਈਂ ਜਾਗਰਾ ਕਿ ਸਾਰੇ ਜਾਣੇ ਬਸ ਤਾਰੀਫ਼ਾਂ ਹੀ ਕਰਨ, ਨਾਲੇ ਜਲੇਬੀਆਂ ਬਣਾਉਣੀਆਂ ਨਾ ਭੁੱਲੀਂ ਯਾਰ। ਜਲੇਬੀਆਂ ਦਾ ਸੁਣ ਸਾਰੇ ਹੱਸਣ ਲੱਗੇ। ਭਾਵੇਂ ਸੰਧੂ ਤੇ ਭਾਨੋ ਬਹੁਤਾ ਚਿਰ ਮਿਲਣ ਤੋਂ ਰਹਿ ਗਏ ਸੀ, ਕਿਉਂਕਿ ਹੁਣ ਉਹਨਾਂ ਨੂੰ ਬੱਚਿਆਂ ਦੇ ਕਰਕੇ ਝੇਪ ਮਾਰਦੀ ਸੀ, ਪਰ ਅੱਜ ਵੀ ਉਹ ਪਿਆਰ ਤੇ ਇੱਜ਼ਤ ਇੱਕ ਦੂਜੇ ਲਈ ਉੱਦਾਂ ਹੀ ਬਣੀ ਹੋਈ ਸੀ। ਭਾਵੇਂ ਜਲੇਬੀਆਂ ਵਾਲੀ ਗੱਲ ਸੰਧੂ ਨੇ ਭਾਨੋ ਵੱਲ ਵੇਖ ਕੇ ਹੀ ਕਹੀ ਸੀ, ਪਰ ਇਹਦਾ ਪਤਾ ਸੰਦੀਪ ਨੂੰ ਵੀ ਲੱਗ ਗਿਆ ਸੀ। ਉਹ ਵੀ ਮਹਿਸੂਸ ਕਰਦੀ ਕਿਤੇ ਨਾ ਕਿਤੇ ਕਿ ਸੰਧੂ ਅੱਜ ਵੀ ਭਾਨੋ ਨੂੰ ਭੁੱਲ ਨਹੀਂ ਸਕਿਆ। ਕਾਕੇ ਨੂੰ ਜਦੋਂ ਦਾ ਹਰਮਨ ਦੇ ਫੇਸਬੁੱਕ 'ਤੇ ਹੋਣ ਦੇ ਬਾਰੇ ਪਤਾ ਲੱਗਿਆ, ਉਹ ਉਸੇ ਵੇਲੇ ਕਮਰੇ 'ਚ ਆ ਕੇ ਸਰਚ ਕਰਨ ਲੱਗ ਗਿਆ ਉਸਦੀ I D ਕਿਹੜੇ ਨਾਮ ਤੋਂ ਹੈ, ਇਹ ਉਸਨੂੰ ਪਤਾ ਨਹੀਂ ਸੀ ਤੇ ਨਾ ਹੀ ਨਿੱਕੀ ਨੇ ਦੱਸਿਆ ਸੀ। ਉਹ ਹਰਮਨ ਲਿਖ ਲਿਖ ਸਰਚ ਮਾਰੀ ਗਿਆ, ਪਰ I D ਨਹੀਂ ਮਿਲੀ ਤਾਂ ਹਾਰ ਕੇ ਉਦਾਸ ਹੋ ਕੇ ਬੈਠ ਗਿਆ। ਤਾਂ ਮਨਜੀਤ ਉਹਦੀ ਸ਼ਕਲ ਵੇਖ ਹੱਸਣ ਲੱਗਿਆ ਤੇ ਬੋਲਿਆ, ਵੇਖ ਲਵੋ ਵੀ ਅੱਜ ਦੇ ਰਾਂਝੇ ਦਾ ਹਾਲ, ਹੀਰ ਦੇ ਵਿਜੋਗ 'ਚ ਕਿਵੇਂ ਬਣਿਆ ਫਿਰਦਾ। ਕੋਈ ਨਾ ਕਾਕੇ, ਫਿਕਰ ਨਾ ਕਰ, ਮੈਂ ਹੈਗਾ, ਮੈਂ ਕਰਦਾ ਗੱਲ ਨਿੱਕੀ ਨਾਲ ਜਾ ਕੇ। ਹਾਲੇ ਉਹ ਗੱਲ ਕਰ ਹੀ ਰਹੇ ਸਨ ਕਿ ਨਿੱਕੀ ਨੇ ਹਰਮਨ ਦਾ ਨੰਬਰ ਕਾਕੇ ਨੂੰ ਮੈਸੇਜ ਕਰ ਦਿੱਤਾ। ਨਿੱਕੀ ਦਾ ਮੈਸੇਜ ਵੇਖ ਕਾਕਾ ਬਹੁਤ ਖੁਸ਼ ਹੋਇਆ। ਹਰਮਨ ਦਾ ਨੰਬਰ ਵੇਖ ਨੱਚਣ ਲੱਗ ਗਿਆ। ਉਹ ਤੈਨੂੰ ਕੀ ਹੋ ਗਿਆ, ਹੁਣੇ ਤਾਂ ਹੱਲੇ ਮੂੰਹ ਲਮਕਾਈ ਬੈਠਾ ਸੀ, ਹੁਣ ਨੱਚਣ ਲੱਗ ਗਿਆ। ਦਿਮਾਗ ਤਾਂ ਠੀਕ ਹੈ ਤੇਰਾ, ਕੁਛ ਹੋ ਤਾਂ ਨਹੀਂ ਗਿਆ ਤੈਨੂੰ? ਤਾਂ ਕਾਕਾ ਖੁਸ਼ੀ ਹੋ ਕੇ ਦੱਸਦਾ ਹੋਇਆ ਬੋਲਿਆ, ਹਰਮਨ ਦਾ ਨੰਬਰ ਮਿਲ ਗਿਆ ਏ, ਹੁਣ ਉਹਦੇ ਦਿਲ 'ਚ ਕੀ ਹੈ ਮੇਰੇ ਲਈ ਮੈਂ ਆਪੇ ਪਤਾ ਕਰ ਲੈਣਾ। ਕਾਕੇ ਨੇ ਜਦ ਇਹ ਨੰਬਰ ਹਰਮਨ ਦੇ ਨਾਮ 'ਤੇ ਆਪਣੇ ਫੋਨ 'ਚ ਸੇਵ ਕਰਕੇ ਰੱਖ ਲਿਆ ਤਾਂ ਵਾਰ-ਵਾਰ ਖੁਸ਼ੀ 'ਚ ਉਸੇ ਨੰਬਰ ਨੂੰ ਹੀ ਵੇਖੀ ਜਾਵੇ, ਜਿਵੇਂ ਪਤਾ ਨਹੀਂ ਉਹਨੂੰ ਕਿਹੜੀਆਂ ਖੁਸ਼ੀਆਂ ਲੱਭ ਗਈਆਂ ਹੋਣ। ਉਹ ਬਾਹਰ ਆਇਆ ਤੇ ਆਪਣੀ ਬੇਬੇ ਨੂੰ ਜੱਫੀ ਪਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਨ ਲੱਗਾ। ਸਾਹਮਣੇ ਸੰਧੂ ਨੂੰ ਖੜ੍ਹਾ ਵੇਖ ਉਹਨੂੰ ਵੀ ਭੱਜ ਕੇ ਜੱਫੀ ਪਾ ਲਈ। ਸਾਰੇ ਹੈਰਾਨ ਹੋਏ ਵੇਖ ਰਹੇ ਸੀ ਕਿ ਇਹਨੂੰ ਕੀ ਲੱਭ ਗਿਆ ਇਹੋ ਜਿਹਾ ਜੋ ਇੰਨਾ ਖੁਸ਼ ਹੋ ਰਿਹਾ। ਸੰਦੀਪ ਨੇ ਇਸ਼ਾਰੇ ਨਾਲ ਮਨਜੀਤ ਨੂੰ ਪੁੱਛਿਆ ਤਾਂ ਉਹਨੇ ਵੀ ਸਿਰ ਮਾਰ ਦਿੱਤਾ ਕਿ ਮੈਨੂੰ ਤਾਂ ਆਪ ਨਹੀਂ ਪਤਾ, ਭਾਵੇਂ ਸਭ ਕੁਝ ਪਤਾ ਸੀ। ਉਹਨਾਂ ਦਾ ਰੌਲਾ ਸੁਣ ਨਿੱਕੀ ਵੀ ਬਾਹਰ ਆ ਗਈ ਤੇ ਨਾਲ ਹੀ ਪ੍ਰੀਤ। ਤਾਂ ਉਹਨੇ ਸੰਦੀਪ ਨੂੰ ਪੁੱਛਿਆ ਕਿ ਮਾਂ ਕੀ ਹੋ ਗਿਆ? ਤਾਂ ਸੰਦੀਪ ਕਹਿੰਦੀ, ਉਹ ਵੇਖ ਤੇਰੇ ਵੀਰ ਨੂੰ ਪਤਾ ਨਹੀਂ ਕਾਹਦੀਆਂ ਖੁਸ਼ੀਆਂ ਚੜ੍ਹੀਆਂ ਇਹਨੂੰ ਇੰਨੀਆਂ, ਵੇਖ ਕਿਵੇਂ ਟੱਪਦਾ ਫਿਰਦਾ। ਨਿੱਕੀ ਸਮਝ ਗਈ ਕਿ ਸਾਰੀ ਖੁਸ਼ੀ ਕਾਕੇ ਦੀ ਵੀ, ਉਹ ਵੀ ਭੱਜ ਕੇ ਜਾ ਕੇ ਕਾਕੇ ਨਾਲ ਹੀ ਨੱਚਣ ਲੱਗ ਪਈ। ਤਾਂ ਸਾਰੇ ਜੋ ਵੀ ਬੈਠੇ ਸਨ ਵੇਖ ਕੇ ਕਹਿਣ ਲੱਗੇ ਕਿ ਸ਼ੁਦਾਈ ਹੋਏ ਪਏ ਨੇ ਦੋਵੇਂ ਭੈਣ ਭਰਾ। ਮਨਜੀਤ ਖੜ੍ਹਾ ਪ੍ਰੀਤੀ ਵੱਲ ਹੀ ਵੇਖ ਰਿਹਾ ਸੀ। ਜਦੋਂ ਪ੍ਰੀਤੀ ਦੀ ਨਿਗਾਹ ਮਨਜੀਤ ਵੱਲ ਪਈ ਤਾਂ ਦੋਵੇਂ ਇੱਕ ਦੂਜੇ ਨੂੰ ਵੇਖ ਕੇ ਨੀਵੀਂ ਪਾ ਗਏ।
ਇੱਕ ਦਿਨ ਰਹਿ ਗਿਆ ਸੀ ਪਾਰਟੀ 'ਚ। ਸਾਰੇ ਰਿਸ਼ਤੇਦਾਰ ਵੀ ਹੌਲੀ-ਹੌਲੀ ਆਉਣੇ ਸ਼ੁਰੂ ਹੋ ਗਏ ਸੀ। ਜਾਗਰ ਨੇ ਆਪਦੀ ਭੱਠੀ ਚੜ੍ਹਾ ਲਈ ਸੀ। ਇੱਕ ਪਾਸੇ ਬਣ ਰਹੇ ਸੀ ਲੱਡੂ ਤੇ ਦੂਜੇ ਪਾਸੇ ਹੋਰ ਮਠਿਆਈਆਂ ਤਿਆਰ ਹੋ ਰਹੀਆਂ ਸਨ। ਪਿੰਡ 'ਚੋਂ ਆਏ ਹੋਏ ਲੋਕ ਵੀ ਆਪਣੇ-ਆਪਣੇ ਜ਼ਿੰਮੇ ਆਇਆ ਹੋਇਆ ਕੰਮ ਕਰ ਰਹੇ ਸੀ। ਕਾਕਾ ਮਨਜੀਤ ਸਭ ਕੁਝ ਵੇਖ ਰਹੇ ਸੀ ਕਿ ਕਿਤੇ ਕੋਈ ਸਾਡੀ ਲੋੜ ਤਾਂ ਹੈ ਨਹੀਂ। ਸੰਧੂ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਆਪਣੀ ਮਸਤੀ ਕਰੋ, ਜਦੋਂ ਕੋਈ ਲੋੜ ਹੋਈ ਤੁਹਾਡੀ ਤਾਂ ਬੁਲਾ ਲਵਾਂਗੇ। ਮਨਜੀਤ ਆਨੇ ਬਹਾਨੇ ਪ੍ਰੀਤੀ ਨੂੰ ਵੇਖਣ ਲਈ ਗੇੜਾ ਮਾਰ ਰਿਹਾ ਸੀ ਨਿੱਕੀ ਦੇ ਕਮਰੇ ਵੱਲ ਤੇ ਪ੍ਰੀਤੀ ਵੀ ਇਹ ਗੱਲ ਸਮਝ ਗਈ ਸੀ ਕਿ ਮਨਜੀਤ ਦੇ ਦਿਲ ਵਿੱਚ ਕੀ ਆ, ਭਾਵੇਂ ਉਹਨੂੰ ਵੀ ਹੁਣ ਕੁਝ ਕੁਝ ਸਮ ਕੁਝ-ਕੁਝ ਮਨਜੀਤ ਚੰਗਾ ਲੱਗਣ ਲੱਗ ਗਿਆ ਸੀ ਤੇ ਉਹਨੇ ਵੀ ਗੱਲਾਂ-ਗੱਲਾਂ 'ਚ ਮਨਜੀਤ ਬਾਰੇ ਨਿੱਕੀ ਕੋਲੋਂ ਪੁੱਛ ਲਿਆ ਸੀ ਵੀ ਇਹ ਕੌਣ ਹੈ, ਕੀ ਕੰਮ ਕਰਦਾ ਹੈ। ਨਿੱਕੀ ਨੇ ਵੀ ਸਭ ਕੁਝ ਦੱਸ ਦਿੱਤਾ ਸੀ, ਪਰ ਉਹ ਅਣਜਾਣ ਸੀ ਕਿ ਪ੍ਰੀਤੀ ਮਨਜੀਤ ਬਾਰੇ ਕੀ ਮਨ ਹੀ ਮਨ ਸੋਚੀ ਬੈਠੀ ਹੈ। ਆਥਣ ਜਿਹਾ ਹੋਇਆ ਤਾਂ ਸੰਧੂ ਨੇ ਕੈਲੇ ਨੂੰ ਕਹਿ ਕੇ ਖਾਣ-ਪੀਣ ਦਾ ਸਾਰਾ ਸਮਾਨ ਉੱਪਰ ਚੁਬਾਰੇ ਵੱਲ ਲੈ ਕੇ ਆਉਣ ਨੂੰ ਕਹਿ ਦਿੱਤਾ ਤਾਂ ਕੈਲਾ ਕਹਿੰਦਾ, ਬਾਈ ਆਏ ਗਏ ਲਈ ਉੱਪਰ ਪ੍ਰਬੰਧ ਕਰ ਦਿੰਦੇ ਹਾਂ ਤੇ ਜੈਲੇ ਦੀ ਡਿਊਟੀ ਲਗਾ ਦਿੰਦੇ ਹਾਂ, ਆਪਣਾ ਜੋ ਕਰਨਾ ਆਪਾਂ ਤਾਂ ਮੋਟਰ 'ਤੇ ਚੱਲ ਕੇ ਹੀ ਕਰਾਂਗੇ। ਮੈਂ ਜਾਗਰ ਨੂੰ ਪੁੱਛਦਾ ਮੁਰਗਾ ਬਣਿਆ ਕਿ ਨਹੀਂ ਹਲੇ ਤਦ ਹਲੇ ਤੱਕ, ਜਾਂ ਮੋਟਰ 'ਤੇ ਹੀ ਚੁੱਲ੍ਹਾ ਤਪਾ ਲਈਏ ਆਪਣਾ। ਤਾਂ ਦੋਵੇਂ ਹੱਸਣ ਲੱਗੇ ਤੇ ਕਹਿੰਦਾ, ਚੱਲ ਜਿਵੇਂ ਤੇਰੀ ਮਰਜ਼ੀ। ਇਹ ਕਹਿ ਕੇ ਸੰਧੂ ਸੰਦੀਪ ਵੱਲ ਨੂੰ ਚਲਾ ਗਿਆ ਤੇ ਕਿਹਾ ਕਿ ਕੋਈ ਚੀਜ਼ ਦੀ ਲੋੜ ਹੋਵੇ ਤਾਂ ਜੈਲੇ ਨੂੰ ਆਵਾਜ਼ ਮਾਰ ਲਵੀਂ, ਉਹਦੀ ਡਿਊਟੀ ਲੱਗੀ ਹੋਈ ਹੈ ਸਾਂਭ ਸੰਭਾਲ 'ਤੇ। ਮੈਂ ਖੇਤ ਜਾ ਰਿਹਾਂ, ਆਪੇ ਆ ਜਾਵਾਂਗਾ ਰਾਤ ਨੂੰ।